ਫੜੀ, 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 ਫੜ, ਫੜ ਜਾ। ਓਏ, ਓਏ। ਓਏ। ਓਏ, ਇੱਧਰ ਆ ਯਾਰ ਜਰਾ।
ਤਸਵੀਰਾਂ ਅੰਮ੍ਰਿਤਸਰ ਦੇ ਵੇਰਕਾ ਚੌਂਕ ਦੀਆਂ ਨੇ, ਜਿੱਥੇ ਕਾਰ ਵਾਸ਼ਿੰਗ ਮਾਲਕ ਦੇ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਸਾਹਮਣੇ ਆਇਆ ਹੈ। ਇਹ ਘਟਨਾ 6:30 ਵਜੇ ਦੇ ਤਕਰੀਬਨ ਵਾਪਰੀ ਹੈ, ਜਦੋਂ 15 ਤੋਂ 20 ਨੌਜਵਾਨਾਂ ਵੱਲੋਂ ਕਾਰ ਵਾਸ਼ਿੰਗ ਸੈਂਟਰ ਚਲਾਉਣ ਵਾਲੇ ਅਮਨਵੀਰ ਤੇ ਹਮਲਾ ਕਰ ਦਿੱਤਾ। ਪੀੜਤ ਦੇ ਮੁਤਾਬਕ ਪਹਿਲਾਂ ਉਸ ਦੀ ਕੋਈ ਵੀ ਰੰਜਿਸ਼ ਨਹੀਂ ਸੀ, ਪਰ ਰਸਤੇ ਦੇ ਮਾਮਲੇ ਨੂੰ ਲੈ ਕੇ ਵਿਵਾਦ ਹੋਇਆ ਹੈ, ਜਿਸ ਤੋਂ ਬਾਅਦ ਹਮਲਾਵਰਾਂ ਨੇ ਅਚਾਨਕ ਉਸ ਨੂੰ ਘੇਰ ਕੇ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ ਹੈ। ਹਮਲੇ ਦੌਰਾਨ ਪੀੜਤ ਦੀ ਚੈਨ, ਮੁੰਦਰੀ ਤੇ 40 ਤੋਂ 50 ਹਜ਼ਾਰ ਰੁਪਏ ਦੀ ਨਗਦੀ ਵੀ ਲੁੱਟ ਲਈ ਗਈ ਹੈ। ਅਜਿਹੇ ਆਰੋਪ ਜਿਹੜੇ ਨੇ ਅਮਨਵੀਰ ਸਿੰਘ ਨੇ ਲਗਾਏ ਨੇ। ਅਮਨਵੀਰ ਸਿੰਘ ਦਾ ਦਾਅਵਾ ਹੈ ਕਿ ਹਮਲਾਵਰ ਉਸ ਦੇ ਵਪਾਰ ਨੂੰ ਦੇਖ ਕੇ ਜੈਲਸੀ ਕਰਦੇ ਸਨ, ਜਿਸ ਤੋਂ ਬਾਅਦ ਹੀ ਇਹ ਘਟਨਾਕ੍ਰਮ ਵਾਪਰਿਆ। ਇਸ ਘਟਨਾ ਦੀ ਲਾਈਵ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੱਡਾ ਕਲੇਸ਼ ਹੁੰਦਾ ਦਿਖਾਈ ਦੇ ਰਿਹਾ ਹੈ। ਪੀੜਤ ਦਾ ਕਹਿਣਾ ਹੈ ਕਿ ਪੁਲਿਸ ਤਕਰੀਬਨ 2 ਘੰਟੇ ਲੇਟ ਪਹੁੰਚੀ ਤੇ ਹਮਲਾਵਰਾਂ ਨੇ ਪ੍ਰਸ਼ਾਸਨ ਦੇ ਸਾਹਮਣੇ ਵੀ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੇ ਹਮਲਾ ਕੀਤਾ ਹੈ। ਅਮਨਵੀਰ ਤੇ ਉਸ ਦਾ ਪਰਿਵਾਰ ਪ੍ਰਸ਼ਾਸਨ ਤੋਂ ਜਾਨ ਮਾਲ ਦੀ ਰੱਖਿਆ ਦੀ ਮੰਗ ਕਰ ਰਿਹਾ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮਾਮਲਾ ਦੋ ਧਿਰਾਂ ਵਿਚਾਲੇ ਚੱਲਦੇ ਝਗੜੇ ਦਾ ਹੈ ਤੇ ਦੋਹਾਂ ਪੱਖਾਂ ਵੱਲੋਂ ਸ਼ਿਕਾਇਤਾਂ ਮਿਲੀਆਂ ਨੇ। ਪੁਲਿਸ ਦੇ ਮੁਤਾਬਕ ਪੀੜਤ ਪਾਸੇ ਵੱਲੋਂ ਹਮਲਾਵਰਾਂ ਨੇ ਪਿਸਤੌਲ ਦਿਖਾਉਣ ਦੇ ਦੋਸ਼ ਵੀ ਲਗਾਏ ਨੇ, ਜਿਸ ਦੀ ਪੁਸ਼ਟੀ ਲਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਪੁਲਿਸ ਨੇ ਕਿਹਾ ਹੈ ਕਿ ਬਾਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੀ, ਆਹ ਗੋਲੀਆਂ ਭਰਿਆ ਪਿਆ ਜੇ ਸਾਰਾ ਹੀ। ਆਹ ਇਹ 'ਚ 12-13 ਗੋਲੀਆਂ ਜੇ, ਇਹ ਸਾਰੀਆਂ ਇਹਨਾਂ ਨੇ ਇੱਥੇ ਭਰਾਉਣੀਆਂ ਸੀ ਤੇ ਸਾਡਾ ਨੁਕਸਾਨ ਹੋ ਜਾਣਾ ਸੀ ਟੱਬਰ ਦਾ। ਅਸੀਂ ਮੇਰੇ ਤਿੰਨ ਜੀ ਅਸੀਂ ਤੇ ਬੱਚੇ ਨਿੱਕੇ ਨਿੱਕੇ ਸਾਡੇ, ਤੇ ਇਹ ਦੇਖ ਕੰਮ ਖਰਾਬ ਹੋ ਜਾਣਾ ਸੀ ਇੱਥੇ।
ਰੱਬ ਨਾ ਭਾਈ, ਇਕੱਲਾ ਸਾਡਾ ਭਰਾ ਰਹਿੰਦਾ, ਕੋਈ ਨੁਕਸਾਨ ਕਰ ਜੇ, ਕੁਛ ਕਰ ਜੇ ਤੇ ਕੌਣ ਜ਼ਿੰਮੇਵਾਰ ਹੈ ਭਾਜੀ?
ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ ਬਟਾਲਾ ਰੋਡ ਵੀਰ।
ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ 15-20 ਆਇਆ ਤੇ ਆਣ ਕੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸਵੇਰ ਦੀ ਸੇਲ ਕੀਤੀ ਸੀ, ਉਹ ਸਾਰੀ ਲੈ ਗਿਆ, 40 ਤੋਂ 50 ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ 15-20 ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ। ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ 6:30 ਦਾ ਟਾਈਮ ਸੀ।
ਤੇ ਪ੍ਰਸ਼ਾਸਨ ਆ ਗਿਆ ਸੀ?
ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ 1.5-2 ਘੰਟੇ ਲੇਟ ਆਇਆ।
ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ 20 ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ। ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ ਕੇ।
ਝਗੜਾ ਹੋਇਆ ਵਾ ਆਪਣਾ ਬਟਾਲਾ ਰੋਡ 'ਚ ਕੋਈ ਲੈ ਕੇ ਦੋ ਧਿਰਾਂ ਦੇ ਵਿੱਚ, ਕੀ ਮਾਮਲਾ ਹੈਗਾ ਸਾਰਾ?
ਮਾਮਲਾ ਇਹ ਆ ਵੀ ਅਮਨ ਕਾਰ ਵਾਸ਼ਿੰਗ ਆ ਬਟਾਲਾ ਰੋਡ ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ ਹਾਂ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ। ਬਾਕੀ ਜੋ ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।